ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਪਹੁੰਚੇ ਹੋਏ ਹਾਂ ਕੁਰਾਲੀ ਵਾਰਡ ਨੰਬਰ 6 ਦੇ ਅੰਦਰ, ਜਿੱਥੇ ਕਿ ਤੁਹਾਨੂੰ ਅਸੀਂ ਇੱਥੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸਾਡੇ ਬਿਲਕੁਲ ਬੈਕ ਸਾਈਡ ਤੇ ਇੱਕ ਨਦੀ ਹੈ ਜੋ ਕਿ ਪੂਰੇ ਫਲੋ ਤੇ ਹੈ। ਪੂਰੇ ਫਲੋ ਤੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਪੱਧਰ ਕੁਛ ਹੀ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਤੇ ਇਸ ਦੇ ਨਜ਼ਦੀਕ ਬਹੁਤ ਸਾਰੇ ਘਰ ਵੀ ਹਨ, ਪੂਰਾ ਵਾਰਡ ਵਸਿਆ ਹੋਇਆ ਹੈ। ਪੂਰੇ ਸ਼ਹਿਰ ਦੇ ਅੰਦਰ ਜੇਕਰ ਇਹ ਕਿਤੇ ਪਾੜ ਪੈਂਦਾ ਹੈ ਤਾਂ ਪੂਰੇ ਸ਼ਹਿਰ ਦੇ ਅੰਦਰ ਜੋ ਕਿ ਪਾਣੀ ਦੀ ਮਾਰ ਹੈ ਇਹ ਹੋਵੇਗੀ। ਸੋ ਸਾਡੇ ਨਾਲ ਕੁਝ ਕੌਂਸਲਰ ਜਾਂ ਸ਼ਹਿਰ ਦੇ ਵਸਨੀਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀਆਂ ਕੁਝ ਤਾਜ਼ਾ ਤਸਵੀਰਾਂ। ਸੋ ਤੁਸੀਂ ਦੇਖ ਰਹੇ ਹੋ ਕਿ ਨਾਲ ਦੀ ਨਾਲ ਹੀ ਇੱਥੇ ਪਾੜ ਹੈ ਜੋ ਵੱਧਦਾ ਜਾ ਰਿਹਾ ਹੈ, ਪਾਣੀ ਦਾ ਫਲੋ ਵੱਧਦਾ ਜਾ ਰਿਹਾ ਹੈ ਤੇ ਰੇਤਾ ਵੀ ਨਾਲ ਦੀ ਨਾਲ ਡਿੱਗ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਾਲ ਹੀ ਇੱਕ ਤਕਰੀਬਨ ਦੋ ਮੰਜ਼ਲੀ ਬਿਲਡਿੰਗ ਹੈ, ਜੋ ਮਕਾਨ ਹੈ, ਘਰ ਹੈ, ਉਹ ਬਣਿਆ ਹੋਇਆ ਹੈ। ਲੇਕਿਨ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਕਿਤੇ ਸੇਫ ਜਗ੍ਹਾ ਦੇ ਉੱਪਰ ਚਲੇ ਜਾਓ, ਜੋ ਕਿ ਇਸ ਪਾਣੀ ਦਾ ਫਲੋ ਵੱਧਦੇ ਦੇਖਦੇ ਹੋਏ ਸਾਨੂੰ ਆਪਣਾ ਬਚਾਓ ਆਪ ਹੀ ਕਰਨਾ ਚਾਹੀਦਾ ਹੈ। ਜਿਵੇਂ ਪ੍ਰਧਾਨ ਜੀ, ਪਾਣੀ ਦਾ ਪੱਧਰ ਹੈ ਉਹ ਕੁਰਾਲੀ ਦੇ ਵਿੱਚ ਵੱਧਦਾ ਹੀ ਨਜ਼ਰ ਆ ਰਿਹਾ, ਤੁਸੀਂ ਵੀ ਮੁਆਇਨਾ ਕਰਕੇ ਹਟੇ ਹੋ, ਕੀ ਕਹਿਣਾ ਚਾਹੋਗੇ?
ਇਹ ਪ੍ਰਦੀਪ ਜੀ, ਜਦੋਂ ਵੀ ਨਾ ਆਪਣੇ ਸਿਸਵਾਂ ਡੈਮ ਦੇ ਅੰਦਰ ਪਾਣੀ ਵੱਧਦਾ, ਜਦੋਂ ਪਾਣੀ ਨੂੰ ਖੋਲ੍ਹਦੇ ਆ ਨਾ, ਤਾਂ ਆ ਕੇ ਇਸ ਨਦੀ ਦੇ ਉੱਪਰ ਉਹ ਪਾਣੀ ਦਾ ਲੋਡ ਪੈਂਦਾ ਤੇ ਪਾਣੀ ਹੁਣ ਕਾਫੀ ਜ਼ਿਆਦਾ ਤਾਂ ਥੋੜ੍ਹਾ ਜਿਹਾ ਹੁਣ ਘਟਿਆ ਹੁਣ, ਕਿਉਂਕਿ ਸਿਸਵਾਂ ਦੇ ਡੈਮ ਦੇ ਫਾਟਕ ਹੁਣ ਬੰਦ ਹੋਣੇ ਆ। ਤੇ ਪ੍ਰਸ਼ਾਸਨ ਵੱਲੋਂ ਪਹਿਲਾਂ ਵੀ ਇਹਦਾ ਕਾਫੀ ਇਹਦਾ ਰੇਤਾ ਰੂਤਾ ਲਾ ਕੇ ਬੰਨ੍ਹ ਲਾਏ ਗਏ, ਜੇਸੀਬੀ ਮਸ਼ੀਨ ਨਾਲ ਵੀ ਕੰਮ ਕੀਤੇ ਗਏ। ਤੇ ਹੁਣ ਵੀ ਜਿਹੜਾ ਪ੍ਰਸ਼ਾਸਨ ਹੈ, ਪੂਰੀ ਕੁਰਾਲੀ ਦੀ ਜਿਹੜੀ ਐਮਸੀ ਦੀ ਟੀਮ ਹੈ ਔਰ ਈਓ ਸਾਹਿਬ ਹੈ, ਐਸਓ ਸਾਹਿਬ ਹੈ, ਸਾਰੇ ਦਾ ਧਿਆਨ ਹੈ, ਜਿੰਨਾ ਵੀ ਧਿਆਨ ਲੱਗਿਆ ਹੋਇਆ ਇਸੇ ਏਰੀਏ 'ਤੇ ਇਸ ਵਕਤ ਲੱਗਿਆ ਹੋਇਆ। ਅਸੀਂ ਪ੍ਰਭੂ ਅੱਗੇ ਇਹੀ ਅਰਦਾਸ ਕਰਦੇ ਵੀ ਹੇ ਪ੍ਰਭੂ, ਪਹਿਲਾਂ ਹੀ ਪੰਜਾਬ ਬਹੁਤ ਬੁਰੀ ਤਰ੍ਹਾਂ ਡੁੱਬ ਚੁੱਕਿਆ, ਵੀ ਕਿਰਪਾ ਕਰੀਂ ਦੇਖੀਂ, ਕਿਉਂਕਿ ਜਿਹੜਾ ਉਹ ਏਰੀਆ ਤੁਹਾਨੂੰ ਨਜ਼ਰ ਆ ਰਿਹਾ ਸਾਹਮਣੇ ਉਹ ਸਫੈਦਿਆਂ ਵਾਲਾ, ਅਗਰ ਉਹ ਬਾਈ ਚਾਂਸ ਕੋਈ ਪ੍ਰੋਬਲਮ ਆ ਗਈ ਤਾਂ ਪੂਰੇ ਕੁਰਾਲੀ ਜਿਹੜਾ ਹੈਗਾ ਖਤਰੇ ਦੇ ਵਿੱਚ ਆ ਸਕਦਾ। ਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਹੋਰ ਵੀ ਇਹਦੇ ਵਾਸਤੇ ਉਪਰਾਲੇ ਕੀਤੇ ਜਾਣਗੇ, ਲੇਕਿਨ ਜਿਹੜਾ ਇਸ ਵਕਤ ਦਾ ਸਮਾਂ, ਇਸ ਸਮੇਂ ਨੂੰ ਤਾਂ ਇਹ ਤਾਂ ਪ੍ਰਭੂ ਦੇ ਹੱਥ 'ਚ ਹੈ ਇਸ ਵਕਤ ਵੀ ਉਹਦੇ ਅੱਗੇ ਅਰਦਾਸ ਕਰਕੇ, ਉਹਦੇ ਅੱਗੇ ਬੇਨਤੀ ਕਰਕੇ ਬਚਾਇਆ ਜਾ ਸਕਦਾ। ਲੇਕਿਨ ਅਸੀਂ ਮਿਊਨਿਸਪਲ ਕਮੇਟੀ ਵੱਲੋਂ ਇਹ ਕੋਸ਼ਿਸ਼ ਕਰ ਰਹੇ ਕਿ ਰੇਤੇ ਦੇ ਥੈਲੇ ਹੀ ਭਰੇ ਜਾ ਰਹੇ, ਜੇ ਕੋਈ ਇੱਦਾਂ ਦੀ ਪੋਜੀਸ਼ਨ ਆਉਂਦੀ ਹੈ ਤਾਂ ਅਸੀਂ ਤੁਰੰਤ ਤੋਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਐਮਸੀ ਸਾਹਿਬ, ਤੁਸੀਂ ਇਸ ਵਾਰਡ ਦੇ ਐਮਸੀ ਵੀ ਹੋ, ਕੌਂਸਲਰ ਹੋ, ਤੁਹਾਡੇ ਵੱਲੋਂ ਕਿੱਦਾਂ ਦੇ ਪ੍ਰਬੰਧ ਹੈ ਆਪਣੇ ਵਾਰਡ ਦੇ ਲਈ?
ਜੋ ਅੱਜ ਦੇ 4 ਮਹੀਨੇ ਪਹਿਲਾਂ ਨਗਰ ਕੌਂਸਲ ਕੁਰਾਲੀ ਦੇ ਵਿੱਚ ਸਾਡੀ ਮੀਟਿੰਗ ਹੋਈ, ਮੈਡਮ ਅਨਮੋਲ ਗਗਨ ਮਾਨ ਵੀ ਆਏ ਹੋਏ ਤੇ ਔਰ ਸਾਨੂੰ ਉਹਨਾਂ ਨੇ ਹਦਾਇਤ ਕਰੀ ਵੀ ਤੁਸੀਂ ਉੱਥੇ ਦੇਖ ਕੇ ਇਹਦਾ ਕਰਾਓ, ਇਹਦਾ ਜੋ ਵੀ ਇੰਤਜ਼ਾਮ ਹੋ ਸਕਦਾ ਕਰੋ। ਅਸੀਂ ਨਹਿਰੀ ਮਹਿਕਮੇ ਦੇ ਐਸਡੀਓ ਸਾਹਿਬ ਨੂੰ ਬੁਲਾਇਆ, ਜੇਈ ਸਾਹਿਬ ਆਏ, ਸਾਰੇ ਆਏ।
2 ਮਹੀਨੇ ਉਹਦੇ ਪੋਪਲਾਈਨ ਲੱਗੀ ਰਹੀ। ਲਗਭਗ ਅਸੀਂ ਮੰਦਰਾਂ ਕੰਨੀ ਤੇ ਜਿੱਥੇ ਦੇ ਸਾਡੇ ਲੋਕਾਂ ਦੀ ਆਸਥਾ ਹੈ 12 ਮੰਦਰਾਂ ਦੇ ਨਾਲ ਜੁੜੀ ਹੋਈ, ਉੱਥੇ ਪੋਪਲਾਈਨ ਨੇ ਬੰਨ੍ਹ ਲਾਇਆ। ਜਿਹੜਾ ਇਹ ਕੁਦਰਤੀ ਮਾਰ 1 ਲੱਖ ਮੀਂਹ ਪੈ ਜਾਣਾ ਜਾਂ ਕੁਛ ਵੀ ਹੋ ਜਾਣਾ, ਇਹੋ ਜਿਹੀ ਪ੍ਰਕਾਰ ਜੋ ਕੁਦਰਤੀ ਪ੍ਰਕੋਪ ਹੈ, ਕਰੋਪੀ ਹੈ, ਇਹਨੂੰ ਇੱਕਦਮ ਨਹੀਂ ਕਿਸੇ ਵੀ ਤਰ੍ਹਾਂ ਅਸੀਂ ਹੱਲ ਨਹੀਂ ਕਰ ਸਕਦੇ।
ਕਰੋਪੀ ਹੈ, ਕਰੋਪੀ।
ਪਰ ਸਰਕਾਰ ਵੱਲੋਂ ਬਹੁਤ ਇਹਦੇ ਉੱਪਰ ਧਿਆਨ ਦਿਆ ਹੋਇਆ, ਨਗਰ ਕੌਂਸਲ ਵੱਲੋਂ ਬਹੁਤ ਧਿਆਨ ਦਿਆ ਗਿਆ। ਇਸ ਕਲੋਨੀ ਦੇ ਵਿੱਚ ਜਿਹੜੇ ਵਸਿੰਦੇ ਰਹਿੰਦੇ ਆ, ਉਹਨਾਂ ਨੇ ਵਾਰ-ਵਾਰ ਸਾਨੂੰ ਵੀ ਕਿਹਾ, ਪ੍ਰਸ਼ਾਸਨ ਨੂੰ ਵੀ ਕਿਹਾ, ਹਰ ਜਗ੍ਹਾ ਉਹਨਾਂ ਨੇ ਮੈਡਮ ਨੂੰ ਵੀ ਕਿਹਾ, ਅਨਮੋਲ ਗਗਨ ਨੂੰ। ਉਹਨਾਂ ਨੇ ਵਾਰ-ਵਾਰ ਟੀਮਾਂ ਭੇਜ ਕੇ ਉਰੇ ਨਵਦੀਪ ਸੈਣੀ ਦੀ ਡਿਊਟੀ ਵੀ ਲਗਾਈ ਵੀ ਤੁਸੀਂ ਇੱਥੇ ਪਾਣੀ ਦਾ ਪ੍ਰਬੰਧ ਕਰੋ ਵੀ ਜੇ ਪਾਣੀ ਇਹਦੇ ਅੰਦਰ ਨਾ ਵੜੇ। ਪਰ ਇਹ ਕੁਦਰਤੀ ਇੰਨਾ ਛੇਤੀ ਬਹਾਵ ਆ ਗਿਆ ਜਿਹੜਾ ਸਾਰਾ ਕੁਛ ਹੜ੍ਹਾ ਲੈ ਗਿਆ। ਅਸੀਂ ਅੱਗੇ ਨੂੰ ਕੋਸ਼ਿਸ਼ ਕਰੂੰਗੇ ਨਗਰ ਕੌਂਸਲ ਵੱਲੋਂ ਵੀ ਇਹਦੇ ਵਿੱਚ ਜਲਦੀ ਤੋਂ ਜਲਦੀ ਬੰਨ੍ਹ ਲਾ ਕੇ ਇਹਨੂੰ ਬਚਾਇਆ ਜਾ ਸਕੇ।
ਜਿਵੇਂ ਕਿ ਪ੍ਰਧਾਨ ਜੀ 2023 ਦੇ ਵਿੱਚ ਜਾਂ 19 ਦੀ ਗੱਲ ਕਰੀਏ, ਪਹਿਲਾਂ ਵੀ ਬਹੁਤ ਸਾਰਾ ਇਸ ਨਦੀ ਦੇ ਵਿੱਚ ਪਾਣੀ ਆਇਆ ਸੀਗਾ, ਇੱਕ ਕੋਠੀ ਵੀ ਜੋ ਮਕਾਨ ਸੀ ਉਹ ਗਿਰ ਗਿਆ ਸੀ। ਲੇਕਿਨ ਤੁਸੀਂ ਆਪਣੀ ਬਿਲਕੁਲ ਬੈਕ ਸਾਈਡ ਤੇ ਦੇਖੋ, ਹੁਣ ਵੀ ਉਹ ਜੋ ਮਕਾਨ ਹੈ ਇੱਕ ਬਿਲਕੁਲ ਨਦੀ ਦੇ ਕੰਢੇ ਦੇ ਉੱਪਰ ਹੈ। ਉਹਨਾਂ ਘਰ ਵਾਲਿਆਂ ਨੂੰ ਤੁਸੀਂ ਕਿਆ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ?
ਉਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਗਿਆ। ਅੱਜ ਤੇ ਕੋਈ ਮਹੀਨਾ ਪਹਿਲਾਂ ਪਾਣੀ ਆਇਆ ਤਾਂ ਉਰੇ ਇੰਨਾ ਇਸ ਤਰ੍ਹਾਂ ਹੀ ਪਾਣੀ ਆਇਆ ਤਾਂ ਪੰਡਿਤ ਜੀ ਨੂੰ ਕਹਿ ਕੇ ਉਹਨਾਂ ਨੂੰ ਘਰ ਖਾਲੀ ਕਰਾਇਆ।
ਕਹਿ ਦਿੰਦੇ।
ਘਰ ਖਾਲੀ ਕਰਾ ਕੇ ਉਹ ਕਿਤੇ ਮੰਦਰ ਮਾ ਠਹਿਰੇ। ਅੱਜ ਫੇਰ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਉੱਥੇ ਘਰ ਨੂੰ ਤਾਲਾ ਲਾਇਆ ਗਿਆ, ਮੰਦਰ ਨੂੰ ਤਾਲਾ ਲਾਇਆ ਗਿਆ ਵੀ ਕੋਈ ਇਹੋ ਜਿਹੀ ਘਟਨਾ ਨਾ ਘਟ ਜਾਵੇ, ਕਿਸੇ ਜਾਨੀ ਖਤਰਾ ਨਾ ਵਧੇ। ਤਾਂ ਅਸੀਂ ਪੰਡਿਤ ਜੀ ਨੂੰ ਆਹੀ ਅਪੀਲ ਕਰੂੰਗੇ ਵੀ ਤੁਸੀਂ ਆਪਣੇ ਜਾਨ ਮਾਲ ਦੀ ਰੱਖਿਆ ਕਰਦੇ ਹੋਏ ਕਿੱਥੇ ਨਾ ਕਿੱਥੇ ਧਰਮਸ਼ਾਲਾ ਮਾ ਜਾਂ ਸਕੂਲ ਮਾ ਕਿੱਥੇ ਵੀ ਸ਼ਰਨ ਲੈ ਸਕਦੇ ਆ। ਸਰਕਾਰ ਵੱਲੋਂ ਪੂਰਾ ਇੰਤਜ਼ਾਮ ਹੈ, ਪ੍ਰਬੰਧ ਕਰਿਆ ਗਿਆ ਵੀ ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਵੀ ਸਭ ਕੁਝ ਕਰਿਆ ਜਾਊਗਾ। ਇਹ DC ਵੱਲੋਂ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਜਿੱਥੇ ਕਿਤੇ ਹੜ੍ਹ ਦੀ ਪੋਜੀਸ਼ਨ ਹੁੰਦੀ ਹੈ ਔਰ ਲੋਕਾਂ ਨੂੰ ਕੋਈ ਖਤਰਾ ਤਾਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਠਹਿਰਾਇਆ ਜਾਵੇ।
ਪ੍ਰਧਾਨ ਜੀ, ਅੱਜ ਜੋ ਮਾਹੌਲ ਬਣਿਆ ਹੋਇਆ ਹੈ ਉਸ ਦੇ ਬਾਰੇ ਤੁਸੀਂ ਕਿਆ ਕਹਿਣਾ ਚਾਹੋਗੇ?
ਅਸੀਂ ਤਾਂ ਸਾਰੇ ਪ੍ਰਸ਼ਾਸਨ ਨੂੰ 2 ਸਾਲ ਹੋ ਗਏ, 3 ਸਾਲ ਮਿੰਨਤਾਂ ਕਰਦੇ ਨੂੰ ਵੀ ਇਹਦਾ ਕੋਈ ਹੀਲਾ ਕਰ ਦਿਓ, ਕੋਈ ਪਾ ਦਿਓ ਟੈਂਡਰ, ਪਾ ਦਿਓ ਟੈਂਡਰ। ਹੁਣ ਪਿਛਲੇ ਮਹੀਨੇ ਇਹਨਾਂ ਨੇ ਕਿਆ ਕਰਿਆ, ਪੋਪਲਾਈਨ ਲਿਆ ਕੇ ਖੜ੍ਹਾ ਦਿੱਤੀ। 1.5 ਮਹੀਨਾ ਪੋਪਲਾਈਨ ਖੜ੍ਹੀ ਰਹੀ ਇੱਥੇ। 1.5 ਮਹੀਨੇ ਦੇ ਵਿੱਚ ਵੱਧ ਦੇ ਵੱਧ 5-7 ਦਿਨ ਚੱਲੀ ਆ ਉਹ। ਇੱਥੇ ਖੜ੍ਹਾ ਕੇ ਮੰਨ ਲਓ ਕੋਈ ਪ੍ਰਸ਼ਾਸਨ ਸੁਣਦਾ ਨਹੀਂ। ਈਓ ਨੂੰ ਕਹਿ ਲਿਆ, ਅਨਮੋਲ ਜੀ ਨੂੰ ਕਹਿ ਲਿਆ, ਕਈ ਫਿਰ ਉਹਨਾਂ ਨੂੰ ਕਹਿ ਲਿਆ, ਉਹ ਈਓ ਨੂੰ ਕਹਿ ਦਿੰਦੇ ਆ, ਈਓ ਮੁੜ ਕੇ ਕੰਨ ਪਰ ਜੂੰ ਨਹੀਂ ਸਰਕਦੀ ਜੀ। ਇਹ ਗੱਲਾਂ ਹੈ ਜੀ। ਕੋਈ ਕਿਸੇ ਦਾ ਮਕਾਨ ਹੜ੍ਹੇ, ਕੋਈ ਮਰੇ, ਕੋਈ ਇਹਨਾਂ ਨੂੰ ਪ੍ਰਸ਼ਾਸਨ ਨੂੰ ਹੈ ਨਹੀਂ। ਹੁਣ ਵੀ SDM ਸਾਹਿਬ ਨੂੰ ਫੋਨ ਕਰਿਆ ਤਾਂ ਉਹਨਾਂ ਨੇ ਈਓ ਭੇਜਤਾ, ਈਓ ਮਾਰ ਕੇ ਗੇੜਾ ਆਪਣਾ ਗੱਡੀ 'ਚ ਬੈਠ ਕੇ ਲੰਘ ਗਿਆ।
ਸੋ ਜਿਵੇਂ ਲਾਗੇ ਲਾਗੇ ਇਸ ਨਦੀ ਦੇ ਘਰ ਬਣੇ ਹੋਏ ਆ, ਉਹਨਾਂ ਨੂੰ ਕਿਆ ਅਪੀਲ ਕਰਨਾ ਚਾਹੁੰਦੇ ਆ? ਤੁਸੀਂ ਵੀ ਇੱਕ ਮੋਹਤਬਰ ਬੰਦੇ ਵਾਰਡ ਦੇ ਹੋ, ਤੁਸੀਂ ਸਾਬਕਾ ਜਾਣੀ ਕਿ ਪ੍ਰਧਾਨ ਵੀ ਰਹਿ ਚੁੱਕੇ ਹੋ ਕੁਰਾਲੀ ਦੇ, ਸੋ ਤੁਹਾਡੀ ਵੀ ਕੋਈ ਸੋਚ ਹੋਊਗੀ ਆਪਣੇ ਵਾਰਡ ਦੇ ਪ੍ਰਤੀ, ਆਪਣੇ ਸ਼ਹਿਰ ਦੇ ਪ੍ਰਤੀ, ਤੁਹਾਡਾ ਕਿਆ ਵਿਚਾਰ ਹੈ?
ਉਹਨਾਂ ਨੂੰ।
ਜੋ ਲਾਗ ਲਾਗੇ ਘਰ ਨੇ ਉਹਨਾਂ ਨੂੰ ਕਿਆ ਅਪੀਲ ਕਰੋਗੇ?
ਅਪੀਲ ਇਹੀ ਹੁਣ ਵਿਚਾਰਿਆਂ ਨੂੰ ਉਹ ਤਾਂ ਇਹੀ ਕਿਹਾ ਵੀ ਇੰਨੇ ਮਕਾਨ ਰਾਤ ਨੂੰ ਇੱਥੇ ਨਾ ਸੌਂਏ। ਅਸੀਂ ਤਾਂ ਇਹੀ ਉਹਨਾਂ ਨੂੰ ਕਹਿ ਰਹੇ ਹਾਂ ਕਿ ਰਾਤ ਬਰਾਤ ਨਦੀ ਵੱਧ ਗਈ, ਨਾ ਪਤਾ ਲੱਗਿਆ ਸੁੱਤੇ ਪਏ ਨੇ। ਅਸੀਂ ਤਾਂ ਆਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕੋਈ ਗੱਲ ਨਹੀਂ ਭਾਈ, ਤੁਸੀਂ ਇੱਥੇ ਰਾਤ ਨੂੰ ਮਕਾਨ ਖਾਲੀ ਕਰ ਦਿਓ। ਬਾਅਦ ਦੇ ਵਿੱਚ ਅਸੀਂ ਮੈਂ ਕਲੋਨੀ ਵਾਲਿਆਂ ਨੂੰ ਇਹੀ ਕਹਿੰਦਾ ਵੀ 10-10 ਹਜ਼ਾਰ, 20-20 ਹਜ਼ਾਰ ਰੁਪਇਆ ਇਕੱਠਾ ਕਰਕੇ ਤੁਸੀਂ ਆਪੇ ਪੋਪਲਾਈਨ 'ਤੇ ਕੰਮ ਕਰਾ ਲਓ। ਮੈਂ ਤਾਂ ਹੁਣ ਇਹਨਾਂ ਨੂੰ ਆਹੀ ਕਿ ਭਾਈ ਜਿੰਨੀ ਸੇਵਾ ਮੇਰੀ ਲਾਉਂਗੇ ਮੈਂ ਪਾ ਦੂੰਗਾ, ਤੁਸੀਂ ਪੈਸੇ ਇਕੱਠੇ ਕਰੋ, ਇੱਥੇ ਮਿੱਟੀ ਪਵਾ ਦਿਓ। ਇਹੀ ਗੱਲ ਕਹਿ ਰਹੇ ਆਪਾਂ ਤਾਂ।
ਕਿਆ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਸੁਵਿਧਾ ਦਿੱਤੀ ਗਈ ਹੈ, ਕਿਤੇ ਕੋਈ ਸਥਾਨ ਬਣਾਇਆ ਗਿਆ ਹਲੇ ਤੱਕ?
ਨਹੀਂ, ਕੋਈ ਪ੍ਰਸ਼ਾਸਨ ਵੱਲੋਂ ਕੋਈ ਬੰਦਾ ਨਹੀਂ ਗੇੜਾ ਮਾਰ ਕੇ ਲੰਘ ਗਈ ਉਹ ਸਾਹਿਬ ਵੀ।
ਸੋ ਹੁਣ ਪ੍ਰਸ਼ਾਸਨ ਤੋਂ ਕਿਆ ਮੰਗ ਹੈ ਤੁਹਾਡੀ?
ਅਸੀਂ ਤਾਂ ਇਹੀ ਕਰਦੇ ਵੀ ਜਿਨ੍ਹਾਂ ਨੇ 50-50 ਲੱਖ ਤੁਸੀਂ ਨਕਸ਼ੇ ਦੀਆਂ ਫੀਸਾਂ ਲਈਆਂ ਵੀਆਂ ਸਾਰੀਆਂ, ਇੱਥੇ ਬਿਜਲੀ ਦੇ ਖੰਭੇ ਲੱਗੇ ਹੋਏ ਸਰਕਾਰੀ, A to Z ਸਾਰਾ ਤੁਸੀਂ ਫੈਸਿਲਿਟੀ ਦਿੱਤੀ ਵੀ ਆਹ ਵੀ ਕੰਮ ਕਰ ਦਿਓ, ਕਿ ਉੱਥੇ 20-50 ਲੱਖ ਰੁਪਏ ਦਾ ਕੰਮ ਆ ਜੀ।
ਅਮਨ ਜੀ, ਤੁਸੀਂ ਕਿਆ ਕਹਿਣਾ ਚਾਹੋਗੇ?
ਤੁਹਾਡੇ ਚੈਨਲ ਦੇ ਰਾਹੀਂ ਮੈਂ ਪ੍ਰਸ਼ਾਸਨ ਨੂੰ ਅਪੀਲ ਕਰੂੰਗਾ, ਜੋ ਇਹ ਦੁੱਖ ਦੇ ਹਾਲਾਤ ਪੂਰੇ ਪੰਜਾਬ 'ਚ ਚੱਲ ਰਹੇ ਨੇ ਅਤੇ ਮੌਜੂਦਾ ਜਿੱਥੇ ਅਸੀਂ ਅੱਜ ਖੜ੍ਹੇ ਆ ਕੁਰਾਲੀ ਵਾਰਡ ਨੰਬਰ 6 ਦੇ 12 ਮੰਦਰਾਂ ਦੇ ਕੋਲ, ਪ੍ਰਸ਼ਾਸਨ ਉਰੇ ਆਵੇ। ਸਭ ਤੋਂ ਪਹਿਲਾਂ ਜਿਹੜੇ ਉਰੇ 12 ਮੰਦਰ ਜਿਹੜੀ ਨਦੀ ਦੇ ਕਿਨਾਰੇ ਜਿਹੜੇ ਲੋਕ ਵਸੇ ਹੋਏ ਨੇ, ਉਹਨਾਂ ਨੂੰ ਉਰੇ ਰੈਸਕਿਊ ਕੀਤਾ ਜਾਵੇ। ਜਿਹੜੇ ਰਹਿ ਰਹੇ ਨੇ ਉਹਨਾਂ ਨੂੰ ਇੱਕ ਸੁਰੱਖਿਅਤ ਥਾਂ 'ਤੇ ਉਹਨਾਂ ਨੂੰ ਪਹੁੰਚਾਇਆ ਜਾਵੇ ਜਾਂ ਕੋਈ ਐਸਾ ਇੰਤਜ਼ਾਮ ਕਰਿਆ ਜਾਵੇ, ਜੇਕਰ ਪਾਣੀ ਵੱਧ ਆਉਂਦਾ ਏ ਤਾਂ ਸਾਡੇ ਸ਼ਹਿਰ ਦੇ ਵਿੱਚ ਇਹਨਾਂ ਜਿਹੜੇ ਲੋਕ ਜੇ ਇਹਨਾਂ ਤੋਂ ਪਾਣੀ ਤੋਂ ਤਰਾਸਦੀ ਆਏਗੀ ਤਾਂ ਉਹਨਾਂ ਨੂੰ ਅਸੀਂ ਇੱਕ ਵਧੀਆ ਥਾਂ 'ਤੇ ਉਹਨਾਂ ਨੂੰ ਅਸੀਂ ਟਿਕਾਣੇ 'ਤੇ ਅਸੀਂ ਰੱਖ ਸਕੀਏ। ਸੋ ਸਾਰਿਆਂ ਨੂੰ ਇਹੀ ਅਪੀਲ ਆ ਵੀ ਆਪਣਾ ਧਿਆਨ ਰੱਖੋ ਅਤੇ ਪ੍ਰਸ਼ਾਸਨ ਦਾ ਸਾਥ ਵੀ ਦਿਓ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆਪਣਾ ਕੋਈ ਨੁਮਾਇੰਦਾ ਉਰੇ ਭੇਜ ਕੇ ਇਹਦੀ ਸਮੀਖਿਆ ਕੀਤੀ ਜਾਵੇ। Thank you ਜੀ।
ਵਰਮਾ ਜੀ, ਕਿਆ ਕਹਿਣਾ ਚਾਹੋਗੇ ਜੋ ਕਿ ਅੱਜ ਕੁਰਾਲੀ ਦੇ ਹਾਲਾਤ ਹੋਏ ਹੋਏ ਨੇ ਕਿ ਨਦੀ ਪੂਰੀ ਭਰ ਕੇ ਚੱਲ ਰਹੀ ਹੈ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੂੰਗਾ, ਪ੍ਰਦੀਪ ਜੀ ਤੁਸੀਂ ਦੇਖੋ, ਇਹ ਜਿਹੜਾ ਮਕਾਨ ਹੈ ਇੱਥੇ ਤੱਕ ਤਾਂ ਰੇਤਾ ਇਹ, ਆਹ ਦੇਖੋ, ਆਹ ਰੇਤਾ ਹੈ, ਇਹਦਾ ਕੋਈ ਪਤਾ ਨਹੀਂ ਵੀ ਘੰਟੇ ਮਾ ਜਾਵੇ, 2 ਘੰਟੇ ਮਾ ਜਾਵੇ, ਇਹ ਹੜੂਗਾ ਹੀ ਹੜੂਗਾ। ਉਸ ਤੋਂ ਬਾਅਦ ਇਹ ਪੱਕਾ ਹੈ, ਪੱਕਾ ਵੀ ਕਿੰਨੀ ਕੁ ਦੇਰ ਪਾਣੀ ਹਰ ਅੱਗ ਅੱਗੇ ਕੋਈ ਰੁਕਿਆ। ਇਹਨਾਂ ਨੂੰ ਇਹੀ ਕਹੂੰਗਾ ਪ੍ਰਸ਼ਾਸਨ ਨੂੰ, SDM ਸਾਹਿਬ ਨੂੰ ਔਰ ਕੁਰਾਲੀ ਦੇ EO ਸਾਹਿਬ ਨੂੰ, ਪ੍ਰਧਾਨ ਜੀ ਨੂੰ ਵੀ ਇੱਕ ਵਾਰੀ ਆ ਕੇ ਇੱਥੇ ਜ਼ਰੂਰ ਵਿਜ਼ਿਟ ਕਰੋ।
12 ਮੰਦਰ ਵਾਲੀ ਕਲੋਨੀ ਹਰ ਸਾਲ ਤੁਸੀਂ ਦੇਖਦੇ ਹੋ ਵੀ ਇਹਦਾ ਇਹੀ ਹਾਲ ਹੁੰਦਾ। ਉਹ ਪਿਛਲੀ ਵਾਰੀ 19 'ਚ ਵੀ ਇਹੀ ਹਾਲ ਸੀਗਾ, 23 'ਚ ਵੀ ਅਤੇ ਹੁਣ 25 'ਚ ਵੀ।
ਇਹ ਤਾਂ ਇਸ ਕਲੋਨੀ ਦਾ ਵੀ ਬੇਭਾਗ ਹੋ ਗਈ ਹੈ, ਕਿਉਂਕਿ ਜੋ ਇਸ ਕਲੋਨੀ ਨੂੰ ਤਿਵਾਰੀ ਨੇ ਕੱਟਿਆ ਤਾ, ਅੱਜ ਤੋਂ 2 ਕੁ ਮਹੀਨੇ ਪਹਿਲਾਂ ਮੈਨੂੰ ਮੈਂ ਕਿਸੇ ਕੰਮ ਕਰਕੇ ਮੈਂ ਖਰੜ ਗਿਆ ਥਾ, ਉੱਥੇ ਮੈਨੂੰ ਮਿਲਿਆ, ਉਹਨੂੰ ਸਜ਼ਾ ਹੋਈ ਵੀ ਹੈ, ਉਹ ਤਰੀਕਾਂ 'ਤੇ ਆਉਂਦਾ ਵਿਚਾਰਾ, ਗਰੀਬ ਬੰਦਾ ਹੈ, ਕਰਨੇ ਕਰਾਣੇ ਵਾਲੇ ਮਾਲ ਖਾਣੇ ਵਾਲੇ ਤਾਂ ਹੋਰ ਹੈ, ਉਹ ਵੀ ਵਿਚਾਰਾ ਫਸਿਆ, ਉਹ ਕਿਆ ਕਰੂਗਾ ਇੱਥੇ ਆ ਕੇ ਕਲੋਨੀ ਨੂੰ ਵੀ ਤਿਵਾਰੀ ਨੇ ਕੱਟੀ ਤੀ, ਤਿਵਾਰੀ ਨੇ ਕੱਟੀ ਤੀ। ਪਰ ਜੋ ਅੱਜ ਦਾ ਇੱਥੇ ਦਾ ਹਾਲਾਤ ਹੈ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰ ਕਰਾਉਣਾ ਚਾਹੁੰਦਾ। ਇਸ ਨਦੀ ਦੇ ਵਿੱਚ, ਕਿਉਂਕਿ ਸਾਡੇ ਧਰਮ ਦੇ ਵਿੱਚ ਅਸੀਂ ਮੰਨਦੇ ਹਾਂ ਕਿ ਜੋ ਇਹ ਜਲ ਹੈ, ਇਹ ਹੈ, ਇਹਨੂੰ ਅਸੀਂ ਖਵਾਜਾ ਮੰਨਦੇ ਹਾਂ। ਜੇ ਖਵਾਜਾ ਦੇ ਵਿੱਚ ਤੁਹਾਨੂੰ ਯਾਦ ਕਰਾਉਣਾ ਕਿ 98 ਦੇ ਵਿੱਚ ਰੋਪੜ ਦੇ ਵਿੱਚ ਬਾੜ ਪਈ ਤੀ, ਉੱਥੇ ਜੋ ਹਾਲਾਤ ਥੇ ਕਿ ਇੱਕ ਕੋਠੀ ਦੇ ਵਿੱਚ ਇੱਕ ਠੇਕੇਦਾਰ ਨੇ ਉਸ ਨਦੀ ਦੇ ਵਿੱਚ ਜੋ ਉਹ ਬਣਿਆ ਹੋਇਆ ਸੀ ਖੂਹ, ਖੂਹ ਦੇ ਵਿੱਚ ਪਾਣੀ ਪਾ, ਉਹ ਗੰਦਾ ਸੀਵਰੇਜ ਦਾ ਪਾਣੀ ਸਿੱਟਿਆ ਹੋਇਆ ਤਾਂ ਉਹ ਕੋਠੀ ਦਾ ਬੁਰਾ ਹਾਲ ਹੋ ਗਿਆ, ਤਾਂ ਖੂਹ ਅੱਜ ਵੀ ਉੱਥੇ ਖੜ੍ਹਿਆ। ਪਰ ਮੈਂ ਉਹੀ ਕਹਿਣਾ ਚਾਹੁੰਦਾ ਵੀ ਇੱਥੇ ਵੀ ਤੁਸੀਂ ਦਿਖਾਓ ਪਿੱਛੇ ਇਸ ਨਦੀ ਦੇ ਵਿੱਚ ਆਓ, ਮੈਂ ਤੁਹਾਨੂੰ ਖੁਦ ਦਿਖਾਉਂਦਾ ਕਿ ਇਸ ਨਦੀ ਦੇ ਵਿੱਚ ਵੀ ਸੀਵਰੇਜ ਦਾ ਪਾਣੀ ਗਿਰਿਆ ਹੋਇਆ ਹੈ, ਬੁਰਾ ਹਾਲ, ਗੰਦਾ ਡਾਇਰੈਕਟ ਘਰਾਂ ਦੇ ਵਿੱਚ। ਤੇ ਪਰ ਇੱਥੇ ਤਾਂ ਬੁਰੇ ਹਾਲ ਹੋਣੇ ਹੀ ਹੈ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਦੇਖੋ, ਇਹ ਸੀਵਰੇਜ ਦਾ ਗੰਦਾ ਪਾਣੀ ਡਾਇਰੈਕਟ ਜਾ ਰਿਹਾ ਵਿੱਚ। ਆਹ ਲਓ, ਇਹ ਦੇਖੋ। ਹਰ ਇਸੇ ਮੈਂ ਇਹੀ ਤਾਂ ਹੀ ਕਹਿੰਦਾ, ਮੈਂ SDO ਸਾਹਿਬ ਨੂੰ ਫਿਰ ਦੁਬਾਰਾ ਅਪੀਲ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਇੱਥੇ ਆ ਕੇ ਇੱਕ ਵਾਰੀ ਕਿਸੇ ਵੀ ਆਪਣੇ ਪ੍ਰਸ਼ਾਸਨ ਨੂੰ ਭੇਜੋ ਔਰ ਇਸ ਮਕਾਨ ਨੂੰ ਬਚਾਉਣੇ ਦੀ ਕੋਸ਼ਿਸ਼ ਕਰ ਸਕਦੇ ਕਰ ਲਓ, ਨਹੀਂ ਤਾਂ ਜੋ ਹਾਲਤ ਪਾਣੀ ਦੀ ਅੱਜ ਹੈਗੀ ਇੱਥੇ ਦਿਨ ਪਾ ਦਿਨ ਕਿਆ ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਦੇਖ ਰਿਹਾ ਕਿ 1.5 ਤੋਂ 2 ਫੁੱਟ ਦੇ ਵਿੱਚ ਇਹ ਪਾਣੀ ਵੱਧ ਚੁੱਕਿਆ ਹੈ।
ਇਹ ਤੁਸੀਂ ਕਿਸ ਦੀ ਨਲਾਇਕੀ ਸਮਝਦੇ ਹੋ ਇਸ ਨੂੰ?
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ। ਜੋ ਇੱਕ ਹੋਰ ਵੀ ਤੁਹਾਨੂੰ ਦੱਸਾਂ, ਹੁਣ ਤੁਸੀਂ ਇਸ ਦੇ ਬਿਲਕੁਲ ਨਾਲ ਲੱਗਵੀਂ ਇੱਕ ਮੋਤੀਆ ਗਰੁੱਪ ਦੇ ਕਲੋਨੀ ਕੱਟੀ ਹੈ, ਉਸ ਕਲੋਨੀ ਦਾ ਵੀ ਤੁਸੀਂ ਦੇਖੋ ਜੋ ਡਾਇਆ ਹੈ ਸਟਾਰਟਿੰਗ ਦੇ ਵਿੱਚ ਦਸਾਰਨੇ ਦੇ ਵਿੱਚ 500 550 ਫੁੱਟ, 500 ਫੁੱਟ ਦਾ ਡਾਇਆ ਹੈ, ਇੱਥੇ ਆ ਕੇ ਇਹ ਡਾਇਆ 100 ਕੁ ਫੁੱਟ ਦਾ ਰਹਿ ਜਾਂਦਾ। ਜਿੱਥੇ 500 ਫੁੱਟ ਦੇ ਵਿੱਚ ਪਾਣੀ ਆਉਣਾ, ਇੱਥੇ ਆ ਕੇ ਤਾਂ ਉਹਨੇ ਵਧਣਾ ਹੀ ਹੈ, ਕਿਉਂਕਿ ਇੱਕ ਪੈਪ ਵੱਡੀ ਹੈ, ਇੱਕ ਨੇ ਛੋਟੀ ਹੋ ਜਾਣਾ ਆ ਕੇ। ਉਸ ਦੇ ਵਿੱਚ ਜਦੋਂ ਪਾਣੀ ਲੰਘਣਾ, ਉਹਨੇ ਬੈਕ ਦਾ ਪਾਣੀ ਜਿਹੜਾ 500 ਫੁੱਟ ਵਾਲਾ ਉਹਨੇ ਤਾਂ ਵਧਣਾ ਹੀ ਵਧਣਾ, ਉੱਥੇ ਖੜਨਾ ਹੀ ਖੜਨਾ ਹੈ ਪਾਣੀ। ਸੋ ਮੈਂ ਤਾਂ ਇਹੀ ਕਹੂੰਗਾ ਵੀ ਇੱਕ ਵਾਰੀ ਦੇਖੋ ਜ਼ਰੂਰ ਆ ਕੇ, ਤਾਂ ਕਿ ਕੁਛ ਲੋਕਾਂ ਨੂੰ ਜੇ ਰਾਹਤ ਮਿਲ ਸਕੇ। ਜੋ ਇੱਥੇ ਦੇ ਹਾਲਾਤ ਹੈ ਇਸ ਵਕਤ ਮੇਰੇ ਦੇਖਦੇ ਦੇਖਦੇ, ਆਹ ਦੇਖੋ ਤੁਸੀਂ, ਆਹ ਇੱਥੇ ਇੰਨੀ ਰੇਤਾ ਮਿੱਟੀ ਲੱਗਿਆ ਹੋਇਆ ਤਾਂ ਆਹ ਸਾਰਾ ਹੜ ਗਿਆ ਇੱਥੇ ਦੇ ਇੱਥੇ ਸਾਨੂੰ ਉੱਥੇ ਦੇਖੋ ਤੁਸੀਂ ਵੀ ਇਹ ਵੀ ਵੱਧ ਤੋਂ ਵੱਧ ਅੱਧੇ ਘੰਟੇ ਦੇ ਵਿੱਚ ਇਹਨੇ ਹਟ ਜਾਣਾ ਜੀ ਸਾਰੇ ਨੇ।
ਸੋ ਜਿਹੜਾ ਇਹ ਮਕਾਨ ਵੀ ਹੈ ਵਰਮਾ ਜੀ, ਤੁਸੀਂ ਦੇਖ ਰਹੇ ਹੋ ਬਿਲਕੁਲ ਨਾਲ ਹੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਮੈਂ ਤਾਂ ਇਹਨਾਂ ਨੂੰ ਮਕਾਨ ਵਾਲਿਆਂ ਨੂੰ ਵੀ ਇਹੀ ਕਹਿ ਕੇ ਹਟਿਆ ਪਹਿਲਾਂ ਉਰੇ ਸੀਗੇ ਕਿ ਇਸ ਮਕਾਨ ਨੂੰ ਆਪਣਾ ਤੁਸੀਂ ਸਮਾਨ ਜੋ ਹੈਗਾ ਤੁਸੀਂ ਚੱਕੋ, ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਕਹਿੰਦੇ ਵੀ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ ਔਰ ਹਾਲੇ ਤੁਹਾਡੇ ਕੋਲ ਟਾਈਮ ਹੈਗਾ, ਦਿਨ ਦੇ ਵਿੱਚ ਸਾਰੇ ਆਉਣਗੇ, ਰਾਤ ਨੂੰ ਨਹੀਂ ਕਿਸੇ ਨੇ ਆਉਣਾ।
ਸੋ ਆਪਣੀ ਸੰਭਾਲ ਆਪ ਹੀ ਕਰੀਏ।
ਆਪਣੀ ਸੰਭਾਲ ਆਪ ਕਰਨੀ ਪੈਣੀ ਹੈ ਤਾਂ ਕਿ ਜੋ ਜਾਨ ਮਾਲ ਦਾ ਨੁਕਸਾਨ ਹੈ ਉਹ ਨਾ ਹੋ ਸਕੇ।
ਸੋ ਤੁਸੀਂ ਸੁਣਿਆ ਹੀ ਲਿਆ ਕਿ ਸ਼ਹਿਰ ਕੁਰਾਲੀ ਦੇ ਅੰਦਰ ਜੋ ਕਿ ਸਿਸਵਾਂ ਰੋਡ ਦੇ ਉੱਪਰ ਜੋ ਨਦੀ ਹੈ, ਸੋਮੀ ਜੀ ਵਾਲੇ ਰੋਡ ਦੇ ਉੱਪਰ ਨੂੰ ਜਾਂਦੀ ਹੈ, ਉਸ ਨਦੀ ਦੇ ਹਾਲਾਤ ਬਹੁਤ ਹੀ ਜ਼ਿਆਦਾ ਜੋ ਕਿ ਪਾਣੀ ਦਾ ਫਲੋ ਹੈ ਉਹ ਵੱਧ ਰਿਹਾ ਹੈ ਟਾਈਮ ਟੂ ਟਾਈਮ। ਥੋੜ੍ਹਾ ਟਾਈਮ ਪਹਿਲਾਂ ਇੱਥੇ ਪਾਣੀ ਦਾ ਪੱਧਰ ਜੋ ਕਿ ਬਹੁਤ ਨੀਵਾਂ ਸੀਗਾ, ਹੁਣ ਬਹੁਤ ਹੀ ਜ਼ਿਆਦਾ ਉੱਚਾ ਹੋ ਚੁੱਕਿਆ ਹੈ। ਸੋ ਨਾਲ ਇੱਕ ਦੋ ਨਦੀ ਦੇ ਲਾਗੇ ਲਾਗੇ ਬਿਲਕੁਲ ਘਰ ਵੀ ਹਨ, ਜੋ ਕਿ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ ਹੈ, ਪ੍ਰਸ਼ਾਸਨ ਨੂੰ ਕੁਝ ਨਹੀਂ ਪਤਾ। ਇਸ ਸਮੇਂ ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਸੋ ਜੋ ਕਿ ਸਮਾਜ ਸੇਵੀ ਨੇ, ਹੋਰ ਵੀ ਬਹੁਤ ਸਾਰੇ ਲੋਕੀ ਨੇ ਇੱਥੇ ਖੜ੍ਹੇ ਨੇ, ਉਹ ਕਹਿ ਰਹੇ ਨੇ ਕਿ ਪ੍ਰਸ਼ਾਸਨ ਨੂੰ ਇੱਕ ਵਾਰ ਇੱਥੇ ਆ ਕੇ ਜ਼ਰੂਰ ਦੇਖਣਾ ਚਾਹੀਦਾ ਹੈ। ਸੋ ਵਰਮਾ ਜੀ, ਇੱਕ ਪਿੱਛੇ ਜੇ ਵੀ 2023 ਦੇ ਵਿੱਚ ਜਾਂ 19 ਦੀ ਗੱਲ ਕਰੀਏ, ਉਸ ਸਮੇਂ ਵੀ ਇੱਥੇ ਫਲੱਡ ਆਏ ਸੀਗੇ, ਬਹੁਤ ਸਾਰੇ ਮੰਤਰੀ ਜਾਂ ਬਹੁਤ ਸਾਰੇ ਹੋਰ ਵੀ ਲੀਡਰ ਆਏ ਸੀਗੇ, ਬਹੁਤ ਸਾਰੇ ਆਸ਼ਵਾਸਨ ਜੋ ਕਿ ਇਸ ਵਾਰਡ ਨੂੰ ਕਹਿ ਲਓ, ਇਸ ਏਰੀਏ ਨੂੰ ਕਹਿ ਲਓ, ਦੇ ਕੇ ਗਏ ਸੀਗੇ, ਲੇਕਿਨ ਉਸ 'ਤੇ ਕੋਈ ਲੱਗਦਾ ਨਹੀਂ ਹੈ ਕੋਈ ਐਕਟੀਵਿਟੀ ਜਾਂ ਕੋਈ ਗੱਲਬਾਤ ਹੋਈ ਹੋਵੇ।
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਪ੍ਰਦੀਪ ਜੀ, ਕਿ ਮੈਂ ਕਮ ਸੇ ਕਮ ਵੀ ਇੱਕ ਮਹੀਨਾ ਪਹਿਲਾਂ ਉਰੇ ਆਇਆ ਥਾ, ਅੰਮ੍ਰਿਤਪਾਲ ਵਰਮਾ ਵੀ ਮੇਰੇ ਨਾਲ ਸੀਗੇ, ਔਰ ਇਹ ਕਹਿੰਦੇ ਵੀ ਅਸੀਂ ਇਸ ਨੂੰ ਸਫਾਈ ਕਰ ਰਹੇ ਹਾਂ। ਇੱਕ ਡੇਢ ਮਹੀਨਾ ਇੱਥੇ JCB ਖੜ੍ਹੀ ਰਹੀ ਹੈ, ਮੈਂ ਖੁਦ ਦੇਖੀ ਹੈ, ਮੇਰੇ ਕੋਲ ਫੋਟੋਆਂ ਵੀ ਹੈ, ਮੈਂ ਤੁਹਾਨੂੰ ਸਾਂਝੀਆਂ ਵੀ ਕਰ ਦੂੰਗਾ ਵੀ ਇਹ ਫੋਟੋਆਂ ਹੈਗੀਆਂ, ਪਰ ਉਸ ਦਾ ਕੰਮ ਕਰਿਆ ਵਾ ਦਿਖਾਓ ਕਿੱਥੇ। ਆਹ ਜਿਹੜਾ ਇਹਨਾਂ ਨੇ ਆਹ ਬੰਨ ਲਾਇਆ, ਇਹ ਬੰਨ ਚੱਲ ਜਾਏਗਾ ਜੀ? ਇਹ ਰੇਤੇ ਦਾ ਬੰਨ ਹੈ, ਰੇਤਾ ਕਿੱਥੇ ਖੜ੍ਹਦਾ? ਪਾਣੀ ਅੱਗੇ ਰੇਤਾ ਨਹੀਂ ਖੜ੍ਹਦਾ ਕਦੇ ਵੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ 'ਤੇ ਇਹੀ ਮੰਗ ਕਰਦਾ ਕਿ ਇਸ ਕੁਰਾਲੀ ਦੇ ਜੋ ਵਾਰਡ ਨੰਬਰ 6 ਹੈ, ਕਿਉਂਕਿ ਜੋ ਇਹੀ ਹਾਲ ਰਿਹਾ ਤਾਂ ਮਾਡਲ ਟਾਊਨ ਦੇ ਵਿੱਚ ਪਾਣੀ ਜਾਣ ਲੱਗੇ ਟਾਈਮ ਨਹੀਂ ਲੱਗਣਾ ਹੈਗਾ।